ਸੋ ਕਹੋ ਟੱਲ ਗੁਰ ਤੇਰੀ ਹੈ ਐਨ ਸਸਾਜ ਸੁਬਾਈ ਦਰਸ਼ਨ ਪਰਸ ਹੈ ਗੁਰ ਕੈ ਜਨਮ ਮਰਨ ਦੁਖ ਜਾਇ ਹਉ ਵਸਤ ਖਸਮ ਦੀ ਨੂਰ ਅਰ ਸੋ ਕਰ ਸੌ ਛੱਟਿਆ ਤਉ ਦਿੱਠੇ ਸੱਚੇ ਪਾਤ ਮਾਲ ਜਨਮ ਜਨਮ ਦੀ ਕਟਿਆ ਸੱਜਣ ਸੱਚਾ ਬਾਤ ਸਾ ਫਿਰ ਸਾਦ ਸਾਹ ਜਿਸ ਪਾਸ ਬਹਿਟ ਆ ਸੁਹੀਆ ਸਭਨਾ ਦਾਵੇ ਸਾਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤੇ ਲੰਗ ਮਹੱਲਾ ਪਹਿਲਾ ਘਰਤੀ ਜਾ ਏਕ ਓੰਕਾਰ ਸਤ ਗੁਰ ਪ੍ਰਸਾਦ ਇਹੋ ਤਨ ਮਾਇਆ ਪਾਹਿਆ ਪਿਆਰੇ ਲੀਤ ਡਾਲ ਲੰਗਾਇ ਮੇਰਾ ਕੰਤ ਨਾ ਪਾਵਹ ਚੋ ਲੜਾ ਪਿਆਰੇ ਕਿਉ ਧਨ ਸੇ ਜਹ ਜਾਏ ਇਹੋ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲਾਵ ਰੰਗਾਈ ਮੇਰਾ ਕੰਤ ਨਾ ਪਾਵਹ ਚੋਲੜਾ ਪਿਆਰੇ ਕਿਉ ਤਨ ਸੇ ਜਾ ਜਾਏ ਹਉ ਕੁਰਬਾਨਾ ਜਾਓ ਬਹਿਰਵਾਨਾ ਹਉ ਕੁਰਬਾਨਾ ਜਾਓ ਹਉ ਕੁਰਬਾਨਾ ਜਾਓ ਤੇ ਨਾ ਕੈ ਲੈਨ ਜੋ ਤੇਰਾ ਨਾਉ ਲੈਨ ਜੋ ਤੇਰਾ ਨਾਉ ਤੇ ਨਾ ਕੈ ਹਉ ਸਾਦ ਕੁਰਬਾਨਾ ਜਾਓ ਰਹਾਉ काया रंगण जे थिए प्यारे भाई नाओ मजीठ रंगण वाला जे रंग साहिब जैसा रंग न ॾीठ जिन चोले रतड़े प्यारे ਕੰਤ ਤੇ ਨਾ ਕਹਿ ਪਾਸ ਤੂੜ ਤੇ ਲਾਗੀ ਜੇ ਮਿਲ ਜੀ ਕਹੋ ਨਾਨਕ ਕੀ ਹਰਦਾਸ ਆਪੇ ਸਾਜੇ ਆਪੇ ਰੰਗੇ ਆਪੇ ਨਜ਼ਰ ਕਰੇ ണ കത്ത പാവ നദരേ നാനക്കമണ കാവ ਆਪੇ ਹੀ ਰਾਵੇ ਵਾਹ ਇਹ ਗੁਰੂ ਜੀ ਕਾ ਖਾਲਸਾ ਵਾਹ ਇਹ ਗੁਰੂ ਜੀ ਕੀ ਫਤਿਹ ਤਲੰਗ ਮਹੱਲਾ ਪਹਿਲਾ ਘਰ ਤੀਜਾ ਇੱਕ ਓੰਕਾਰ ਸਤ ਗੁਰ ਪ੍ਰਸਾਦ ਇਹੋ ਤਨ ਮਾਇਆ ਪਾਹਿਆ ਪਿਆਰੀ ਲੀਤੜਾ ਲਬ ਰੰਗਾਈ ਮੇਰਾ ਕੰਤ ਨਾ ਭਾਵੇ ਚੋਲੜਾ ਪਿਆਰੀ ਕਿਉ ਤਨ ਸੇਜ ਜਾਈ ਪਰਮ ਸਨਮਾਨ ਜੋ ਸਤਕਾਰ ਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸواری ਗੁਰੂ ਕੀ ਸਾਜੀ ਨਵਾਜੀ ਸਾਧ ਸੰਗਤ ਜੀਓ ਅੱਜ ਦਾ ਇਹ ਪਾਵਨ ਪਵਿੱਤਰ ਹੁਕਮ ਜਗਤ ਗੁਰੂ ਧੰਨ ਸਤਗੁਰੂ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਤਲੰਗ ਰਾਗ ਅੰਦਰ ਹੈ ਜੀ ਧੰਨ ਧੰਨ ਸਤਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆ ਦੇ ਪਾਵਨ ਪਵਿੱਤਰ ਅੰਗ 721 ਉਪਰ ਸਵਾਇਮਾਨ ਹੈ ਸਤਗੁਰ ਜੀ ਕਿਰਪਾ ਕਰਨ ਇਹ ਪਾਵਨ ਹੁਕਮ ਸਾਡੇ ਹਿਰਦੇ ਵਿੱਚ ਵਸੇ ਸਾਡਾ ਗੁਰੂ ਕਰਾਇਆ ਗਾਵੇਆ ਸੁਣਿਆ ਸਫਲ ਹੋ ਜਾਏ ਭੁੱਲਾ ਚੁੱਕਾਂ ਦੀ ਖਿਮਾ ਕਰਨੀ ਬੁਲਾਉ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ